ਚੰਗਾ ਭਲਾ ਨਾ ਤੇਰੀ ਮਾਂ ਏਡੇ ਜੋਗੀ ਪੁੱਤ, ਤੈਨੂੰ ਪਤਾ ਹੀ ਤੇਰੀ ਮਾਂ ਏਡੇ ਜੋਗੀ। ਮੇਰੇ ਬੱਚਿਆ ਆ ਜਾ, ਟਿੰਕਲਾ ਆ ਜਾ ਓਏ, ਆ ਜਾ ਟਿੰਕਲਾ।
ਇਹ ਜੀ ਪਰਸੋਂ ਇਹ ਸਾਡੀ ਭੂਆ ਦਾ ਲੜਕਾ, ਪੋਤਰਾ ਸੀ ਸਾਡਾ ਟਿੰਕਲ, ਸਾਡੀ ਭੂਆ ਦਾ ਪੋਤਰਾ। ਪਰਸੋਂ ਸ਼ਾਮੀ ਰੋਟੀ ਰਾਟੀ ਖਾ ਕੇ ਬਸ ਆਪਣੇ ਘਰੋਂ ਘਰੀ ਲੰਮੇ ਪਏ ਹਾਂ, ਬਾਹਰੋਂ ਫੋਨ ਆਇਆ ਕਿਸੇ ਮੁੰਡੇ ਦਾ ਵੀ ਇੱਦਾਂ ਇੱਦਾਂ ਟਿੰਕਲ ਬੇਹੋਸ਼ ਹੋ ਗਿਆ, ਉਹ ਉੱਠਿਆ ਨਹੀਂ ਜੇ ਹੈ ਉਹ, ਉਹਨੂੰ ਪੁਲਿਸ ਵਾਲੇ ਲੈ ਗਏ। ਬਸ ਉਹ ਮੁੰਡਿਆਂ ਸਹੀ ਗੱਲ ਨਹੀਂ ਸਾਨੂੰ ਕੋਈ ਕਦੀ ਕਹਿਣ ਜੂਸ ਨਿੰਬੂ ਪਾਣੀ ਪਿਆ ਲਿਆ, ਰੋਟੀ ਖਵਾ ਲਈ ਏ, ਅਤੇ ਕਦੀ ਰਜਾਈਆਂ ਉੱਤੇ ਦਿੱਤੀਆਂ ਏ। ਬਸ ਇਹੋ ਹੀ ਪੂਰੇ ਸਾਨੂੰ ਕਲੀਅਰ ਨਹੀਂ ਕੋਈ ਦੱਸਿਆ।
ਕਿੰਨਾ ਸਮਾਂ ਹੋ ਗਿਆ ਸੀ ਟਵਿੰਕਲ ਨੂੰ ਬਾਹਰ ਗਏ ਨੂੰ?
ਇਹ ਕੋਈ ਡੇਢ ਕੁ ਸਾਲ ਹੋ ਗਿਆ, ਸਾਲ ਕੁ ਤੇ ਦੁਬਈ ਹੀ ਰਿਹਾ ਅਤੇ ਉੱਥੇ ਇਟਲੀ ਗਏ ਨੂੰ ਚਾਰ ਕੁ ਮਹੀਨੇ ਹੋਏ ਨੇ।
ਹੂੰ। ਪਰਿਵਾਰ 'ਚ ਪਿੱਛੇ ਕੌਣ ਕੌਣ ਹੈਗੇ?
ਆਸ ਮੰਮੀ ਡੈਡੀ ਨੇ ਅਤੇ ਇੱਕ ਬ੍ਰਦਰ ਹੋਰ।
ਤੇ ਪਰਿਵਾਰ ਦੇ ਆਰਥਿਕ ਹਾਲਾਤ ਕਿਸ ਤਰ੍ਹਾਂ ਦੇ ਆ?
ਬਹੁਤ ਹੀ ਮਾੜੇ ਵਿਚਾਰੇ ਨੂੰ ਗੱਡੀ ਚਲਾ ਚਲਾ ਕੇ ਪਾਲੇ ਆ।
ਕੀ ਮੰਗ ਕਰਦੇ ਹੋ ਤੁਸੀਂ ਪੰਜਾਬ ਸਰਕਾਰ ਤੋਂ, ਭਾਰਤ ਸਰਕਾਰ ਤੋਂ?
ਮਿਹਨਤ ਕਰ ਅਸੀਂ ਵੀ ਇਹੀ ਮੰਗ ਕਰਨੇ ਆ ਵੀ ਮਦਦ ਕੀਤੀ ਜਾਏ ਵੱਧ ਤੋਂ ਵੱਧ, ਬਾਕੀ ਉਹ ਮੁੰਡੇ ਦੀ ਡੈੱਡ ਬੋਡੀ ਘਰ ਪਹੁੰਚੇ ਤੇ ਅਸੀਂ ਚਲੋ ਉਹਦਾ ਆਪਣੇ ਰੀਤੀ ਰਿਵਾਜ਼ਾਂ ਨਾਲ ਅੰਤਿਮ ਮਤਲਬ ਕਰ ਲਈਏ, ਸੰਸਕਾਰ ਕਰ ਸਕੀਏ, ਉਹਦੀ ਰਸਮਾਂ ਪੂਰੀਆਂ ਹੋ ਜਾਣ।
ਇਹ ਦੋ ਬੱਚੇ ਸਰ।
ਟਵਿੰਕਲ ਵੱਡਾ ਸੀ, ਛੋਟਾ?
ਛੋਟਾ ਸੀ ਸਰ।
ਤੇ ਕਿੰਨੇ ਟਾਈਮ ਹੋ ਗਿਆ ਸੀ ਉਹਨੂੰ ਤੁਸੀਂ ਇਟਲੀ ਭੇਜਿਆ?
ਇਟਲੀ ਨੂੰ ਚਾਰ ਕੁ ਮਹੀਨੇ ਹੋ ਗਏ ਸਨ ਗਏ ਨੂੰ।
ਹੂੰ।
ਪਹਿਲਾਂ ਦੁਬਈ ਰਿਹਾ ਸੀ ਥੋੜ੍ਹਾ ਚਿਰ, ਸਾਲ ਕੁ।
ਹੂੰ।
ਚਾਰ ਕੁ ਮਹੀਨੇ ਹੋਏ ਇੱਥੇ ਗਏ ਨੂੰ।
ਤੇ ਤੁਹਾਡੀ ਆਖਰੀ
ਆਖਰੀ ਗੱਲ ਸਾਡੀ ਪਰਸੋਂ ਹੀ ਹੋਈ ਗੱਲ।
ਹੂੰ, ਬਿਲਕੁਲ ਠੀਕ ਠਾਕ ਸੀ?
ਉਦੋਂ ਜਦੋਂ ਪਰਸੋਂ ਹੋਈ ਇਹ ਗੱਲ ਰਾਤ, ਬਿਲਕੁਲ ਉਦੋਂ ਠੀਕ ਠਾਕ ਬੋਲ ਰਿਹਾ ਸੀ।
ਹੂੰ।
ਫਿਰ ਦਿਨੇ ਜਦੋਂ ਮੈਂ ਸ਼ਹਿਰੋਂ ਆਇਆ, ਮਾਂ ਇਹਦੀ ਨੂੰ ਪੁੱਛਿਆ, ਕਹਿੰਦੀ ਟਿੰਕਲ ਦਾ ਫੋਨ ਨਹੀਂ ਆਉਂਦਾ। ਮੈਂ ਕਿਹਾ ਕੋਈ ਗੱਲ ਨਹੀਂ, ਪਤਾ ਕਰ ਲੈਂਦੇ ਹਾਂ। ਉੱਥੇ ਕੋਈ ਲੱਭਾ ਲੱਭਾ ਮੁੰਡਾ ਆ ਇੱਥੇ ਦਾ ਨਾ, ਆਪਣੇ ਲੱਭਾ ਨਹੀਂ, ਉਹ ਦੂਸਰਾ ਕੀ ਨਾਂ ਇਹਦੇ ਲੈਂਦੇ ਨੇ, ਗਿੱਲ ਆ ਬਾਲਾ ਕੋਟਲੀ ਦਾ।
ਹੂੰ। ਹੂੰ।
ਉਹ ਉਹਦੇ ਨਾਲ ਉਹਦੇ ਨਾਲ ਗੱਲ ਕੀਤੀ, ਉਹ ਕਹਿੰਦਾ ਵੀ ਇੱਦਾਂ ਇੱਦਾਂ ਉਹ ਬੇਹੋਸ਼ ਹੋ ਗਿਆ ਸੀ, ਅਸੀਂ ਨਿੰਬੂ ਪਾਣੀ ਪਿਲਾਇਆ ਸੀ, ਉਹ ਪਿਲਾਇਆ ਸੀ, ਆਹ ਪਿਲਾਇਆ,
ਹੂੰ। ਹੂੰ।
ਸਾਡੇ ਕੇ ਬਾਹਰ ਰੱਖ ਦਿੱਤਾ।
ਤੇ ਉਹਨਾਂ ਨੇ ਫੜ ਕੇ ਤੇ ਅੱਗੇ ਪਾਰਕ ਜਿਹੀ ਹੁੰਦੀ ਆ, ਬਾਹਰ ਕੱਢ ਦਿੱਤਾ ਆ।
ਹੂੰ। ਹੂੰ।
ਬਾਅਦ 'ਚ ਉਹ ਮੁੰਡੇ ਆਪਣੇ ਕੱਚੇ ਸਨ, ਇਹ ਵੀ ਕੱਚਾ ਸੀ।
ਹੂੰ।
ਲੈਮੋਸੀ ਆਈ, ਉਹਨਾਂ ਨੂੰ ਪੁਲਿਸ ਦੀ ਫੜ ਕੇ ਲੈ ਗਈ ਹੈ।
ਹੂੰ।
ਤੇ ਸਾਨੂੰ ਨਹੀਂ ਪਤਾ ਕੀ ਵਾਰਦਾਤ ਹੋਈ ਹੈ, ਤੇ ਸਰਕਾਰ ਕੋਲ ਮੰਗ ਕਰਨੇ ਆ ਵੀ ਮੇਰਾ ਬੱਚਾ ਘਰ ਭੇਜ ਦੇਣ ਮਿੱਟੀ ਉਹਦੀ।
ਤੁਹਾਡੀ ਕੋਈ ਇਟਲੀ ਦੇ ਕਿਸੇ ਪੁਲਿਸ ਅਧਿਕਾਰੀ ਨਾਲ ਕੋਈ ਵੀ ਗੱਲਬਾਤ ਪਤਾ ਲੱਗੀ ਰਾਬਤਾ?
ਕੋਈ ਗੱਲ ਸਾਡੀ ਕੋਈ ਕਿਸੇ ਨਾਲ ਗੱਲਬਾਤ ਨਹੀਂ ਹੋਈ।
ਹੂੰ।
ਸਿਰਫ ਤੁਸੀਂ ਆਏ ਹੋ ਤੇ ਅਸੀਂ ਤੁਹਾਡੇ ਨਾਲ ਹੀ ਲੱਗੇ ਹਾਂ ਆਪਣੀ ਗੱਲ ਪਤਾ ਲੱਗਣਾ ਚਾਹੀਦਾ ਮੈਂ ਮੇਰੇ ਮੁੰਡੇ ਨੂੰ ਇੱਥੇ ਇੰਡੀਆ ਭੇਜ
ਮੰਗੇ ਪਤਾ ਲੱਗਣਾ।
ਤੁਸੀਂ ਤੁਸੀਂ ਕੀ ਕੰਮ ਕਾਰ ਕਰਦੇ ਹੋ?
ਦੇਣ। ਮੈਂ ਗੱਡੀ ਚਲਾਉਂਦਾ ਜੀ, ਡਰਾਈਵਰ ਹਾਂ, ਡਰਾਈਵਰੀ ਡਰੂਲੀ ਕਰਕੇ ਬੱਚੇ ਪਾਲਦਾ ਹਜੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਮੰਗ ਇਹੀ ਕਰਨਾ ਮੈਂ ਮੇਰਾ ਬੱਚਾ ਘਰ ਆ ਜਾਏ, ਹੋਰ ਕੱਖ ਮੰਗ ਨਹੀਂ ਮੇਰੀ।
ਆਪਣਾ ਲਾਸਟ ਇਹੋ ਗੱਲ ਹੋਈ ਸੀ, ਕਹਿੰਦਾ ਸੀ ਮੈਂ ਠੀਕ ਆ, ਮੈਂ ਰੋਟੀ ਖਾਣ ਡਿਆ, ਵੀਡੀਓ ਕਾਲ ਤੇ ਗੱਲ ਹੋਈ ਆ।
ਹੂੰ
ਬਾਅਦ 'ਚ ਅਗਲੇ ਦਿਨ ਅਗਲੇ ਦਿਨ ਮੇਰੀ ਗੱਲ ਨਹੀਂ ਹੋਈ। ਮੈਂ ਉਹਨੂੰ ਫੋਨ ਕਰਦੀ ਆ, ਮੈਂ ਤੇ ਉਹਨੂੰ ਬਾਰ-ਬਾਰ ਫੋਨ ਕਰਦੀ ਹੁੰਦੀ ਸੀ। ਮੈਂ ਕਿਹਾ ਟਿੰਕਲ ਦਾ ਫੋਨ ਨਹੀਂ ਲੱਗਦਾ ਲੱਗਦਾ। ਇੱਕ ਮੁੰਡੇ ਨੂੰ ਫਿਰ ਮੈਂ ਫੋਨ ਕੀਤਾ, ਮੁੰਡਾ ਉਹਦਾ ਨਾਂ ਪਤਾ ਨਹੀਂ ਕੀ ਆ, ਪਤਾ ਨਹੀਂ ਕਿੱਥੋਂ ਦਾ ਆ, ਉੱਥੋਂ ਦਾ ਹੀ ਆ, ਬੇਲੂ ਬੇਲੂ ਉਹਨੂੰ ਕਹਿੰਦੇ ਆ।
ਹੂੰ
ਉਹਨੂੰ ਮੈਂ ਕਿਹਾ ਮੈਂ ਕਿਹਾ ਵੀ ਟਿੰਕਲ ਕਿੱਥੇ? ਕਹਿੰਦਾ ਟਿੰਕਲ ਬਾਹਰ ਮੁੰਡਿਆਂ ਦੇ ਨਾਲ ਗਿਆ ਕਿਤੇ ਘੁੰਮਣ। ਮੈਂ ਕਿਹਾ ਸ਼ਾਇਦ ਕੋਈ ਕੰਮ ਲੱਭਣ ਗਿਆ ਹੋਏਗਾ। ਤੇ ਕਹਿੰਦਾ, ਮੈਂ ਕਿਹਾ ਫਿਰ ਮੈਂ ਉਹਨੂੰ ਦੋ ਤਿੰਨਾਂ ਘੰਟਿਆਂ ਬਾਅਦ ਫਿਰ ਉਹਨੂੰ ਮੈਂ ਫੋਨ ਕੀਤਾ ਆ ਤੇ ਕਹਿੰਦਾ ਵੀ ਆਂਟੀ ਮੈਂ ਕਰਾਉਣਾ ਗੱਲ। ਮੈਂ ਕਿਹਾ ਤੂੰ ਵਿੱਚ ਹੀ ਫੋਨ ਲਾ ਟਿੰਕਲ ਨੂੰ। ਉਹਨੇ ਫੋਨ ਕੱਟਤਾ ਆ।
ਹੂੰ
ਫਿਰ ਮੈਂ ਕਿਹਾ ਇਹਨੇ ਫੋਨ ਕਿਉਂ ਕੱਟਿਆ ਆ? ਫਿਰ ਉਹਨੇ ਫੋਨ ਆ ਗਿਆ ਉਹਦਾ ਕਿ ਮੈਂ ਕਿਹਾ ਟਿੰਕਲ ਹੈ ਕਿੱਥੇ ਆ? ਕਹਿੰਦਾ ਨਹੀਂ, ਟਿੰਕਲ ਇੱਥੇ ਹੀ ਆ। ਫਿਰ ਮੈਂ ਕਿਹਾ ਮੈਨੂੰ ਸੱਚੀ ਗੱਲ ਦੱਸ, ਟਿੰਕਲ ਕਿੱਥੇ ਆ? ਕਹਿੰਦਾ ਮੈਨੂੰ ਕਹਿੰਦਾ ਮਾਤਾ ਟਿੰਕਲ ਬੇਹੋਸ਼ ਹੋ ਗਿਆ। ਮੈਂ ਕਿਹਾ ਬੇਹੋਸ਼ ਨਹੀਂ ਹੋਇਆ, ਟਿੰਕਲ ਹੈ ਨੀ ਗਾ ਮੇਰਾ, ਮੇਰਾ ਟਿੰਕਲ ਹੈ ਨੀ ਗਾ ਹੁਣ। ਤੇ ਇਹਦੇ ਪਿਓ ਨੇ ਫੋਨ ਫੜ ਲਿਆ, ਉਹਨੂੰ ਕਹਿੰਦਾ ਅੰਕਲ ਟਿੰਕਲ ਨੂੰ ਅਟੈਕ ਹੋ ਗਿਆ ਉੱਥੇ, ਪਤਾ ਨਹੀਂ ਉਹਨੂੰ ਕੀ ਹੋਇਆ ਤੇ ਕੀ ਨਹੀਂ ਹੈ ਉਹਨੂੰ ਇੰਨਾ ਪਤਾ ਲੱਗਾ। ਕਹਿੰਦੇ ਕਮਰੇ ਵਿੱਚ ਹੀ, ਕਮਰੇ 'ਚ ਮੁੰਡਿਆਂ ਨੇ ਬਾਹਰ ਚੁੱਕ ਕੇ ਪਾਇਆ ਇਹਨੂੰ।
ਭੈਣ ਜੀ, ਕਿੰਨੇ ਬੱਚੇ ਤੁਹਾਡੇ?
ਮੇਰੇ ਦੋ ਬੇਟੇ ਆ।
ਟਵਿੰਕਲ ਵੱਡਾ?
ਹਾਂਜੀ, ਇੱਕ ਵੱਡਾ ਆ, ਇਹ ਛੋਟਾ ਸੀ। ਇਹ ਮੇਰਾ ਛੋਟਾ ਹੀ ਲਾਡਲਾ ਸੀ ਮੇਰਾ ਪੁੱਤ। ਕਹਿੰਦਾ ਸੀ ਮੰਮਾ ਮੈਂ ਪੇਪਰ ਲੈ ਕੇ ਮੈਂ ਤੈਨੂੰ ਨਹੀਂ ਇੱਥੇ ਛੱਡਣਾ, ਮੈਂ ਲੈ ਜਾਣਾ ਆ। ਮੈਂ ਕਹਿੰਦਾ ਪੇਪਰ ਲੈ ਕੇ ਦੋ ਸਾਲਾਂ ਤੱਕ ਆ ਜਾਵਾਂਗਾ। ਮੈਂ ਕਿਹਾ ਕੋਈ ਨਹੀਂ ਪੁੱਤ ਆ ਜੀ। ਮੈਨੂੰ ਨਹੀਂ ਪਤਾ ਮੇਰੇ ਪੁੱਤ ਨੇ ਇਹ ਕੰਮ ਹੋ ਜਾਣਾ ਉੱਥੇ। ਮੈਂ ਤੇ ਮੈਂ ਤੇ ਸਰਕਾਰ ਕੋਲ ਇਹੋ ਹੀ ਬੇਨਤੀ ਕਰਦੀ ਹਾਂ, ਮੇਰਾ ਪੁੱਤ ਮੈਨੂੰ ਮੇਰੇ ਘਰ ਪਹੁੰਚਾ ਦਿਓ, ਜਿੱਦਾਂ ਦਾ ਵੀ ਹੈਗਾ ਘਰ ਪਹੁੰਚਾ ਦਿਓ ਮੇਰਾ ਪੁੱਤ, ਮੈਨੂੰ ਕੁਛ ਨਹੀਂ ਚਾਹੀਦਾ।
ਕੀ ਕੀ ਮੰਗ ਕਰਦੇ ਹੋ ਸਰਕਾਰਾਂ ਦੇ ਅੱਗੇ ਤੁਸੀਂ?